Easy Cooking with Karamjeet YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਟਮਾਟਰ, ਹਰੀ ਮਿਰਚ, ਥੋੜਾ ਜਿਹਾ ਆਪਾਂ ਲਸਣ ਲਿਆ ਆ, ਪਿਆਜ਼ ਲਏ ਨੇ, ਇਹਨਾਂ ਦੀ ਆਪਾਂ ਚਟਣੀ ਬਣਾਵਾਂਗੇ। ਪਹਿਲਾਂ ਆਪਾਂ ਇਹਨਾਂ ਨੂੰ ਕੱਟਦੇ ਹਾਂ। ਪਹਿਲਾਂ ਆਪਾਂ ਨੂੰ ਸਾਰੇ ਪਿਆਜ਼, ਮਿਰਚਾਂ ਨੂੰ ਆਪਾਂ ਕੱਟ ਲਵਾਂਗੇ, ਫਿਰ ਆਪਾਂ ਇਹਨਾਂ ਨੂੰ ਚੌਪ ਕਰਾਂਗੇ। ਆਹ ਦੇਖੋ ਜੀ, ਆਪਾਂ ਇਹ ਚਟਣੀ ਦਾ ਸਮਾਨ ਤਿਆਰ ਕਰ ਲਿਆ। ਹੁਣ ਇਹ ਦਰਦਰਾ ਪੇਸਟ ਆਪਾਂ ਬਣਾ ਲਾਂਗੇ ਇਹਦੇ 'ਚ। ਆਹ ਦੇਖੋ, ਇਸ ਤਰ੍ਹਾਂ ਦਾ ਆਪਾਂ ਪੇਸਟ ਤਿਆਰ ਕਰ ਲਾਂਗੇ ਇਹਨੂੰ, ਬਹੁਤ ਜ਼ਿਆਦਾ ਬਰੀਕ ਨਹੀਂ ਕਰਨਾ। ਹੁਣ ਆਪਾਂ ਲਾਵਾਂਗੇ ਚਟਨੀ ਨੂੰ ਤੜਕਾ ਸਰਸੋਂ ਦੇ ਤੇਲ ਦਾ। ਇਹਦੇ ਨਾਲ ਟੇਸਟੀ ਬਹੁਤ ਬਣਦੀ ਆ। ਤੇ ਆਹ ਦੇਖੋ, ਆਪਾਂ ਪੇਸਟ ਐਵੇਂ ਤਿਆਰ ਕੀਤਾ ਹੈ, ਬਹੁਤ ਜ਼ਿਆਦਾ ਬਰੀਕ ਨਹੀਂ ਕੀਤਾ ਇਹ, ਥੋੜਾ ਦਰਦਰਾ ਰੱਖਿਆ।
ਤੇਲ ਗਰਮ ਹੋਣ ਤੇ ਫਿਰ ਆਪਾਂ ਇਹਦੇ 'ਚ ਜੀਰਾ ਪਾਵਾਂਗੇ। ਆਹ ਦੇਖੋ ਜੀ, ਆਪਾਂ ਇਹ 'ਚ ਨਮਕ ਪਾਵਾਂਗੇ। ਜੀਰਾ ਤੇ ਨਮਕ ਤੋਂ ਬਿਨਾਂ ਆਪਾਂ ਇਹ 'ਚ ਹੋਰ ਕੋਈ ਮਸਾਲਾ ਨਹੀਂ ਪਾਉਣਾ, ਹਲਦੀ ਵੀ ਨਹੀਂ ਪਾਉਣੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ ਜਦੋਂ ਤੱਕ ਪਾਣੀ ਨਹੀਂ ਮੱਚਦਾ ਇਹਨੂੰ। ਲੂਣ ਤੁਸੀਂ ਵੱਧ ਘੱਟ ਹੋਵੇ ਬਾਅਦ 'ਚ ਵੀ ਦੇਖ ਕੇ ਪਾ ਸਕਦੇ ਹੋ। ਆਹ ਦੇਖੋ ਜੀ, ਆਪਣੀ ਚਟਣੀ ਬਣ ਕੇ ਤਿਆਰ ਆ। ਆਪਾਂ ਹੁਣ ਥੋੜ੍ਹਾ ਜਿਹਾ ਇਹਦੇ ਵਿੱਚ ਦੇਸੀ ਘਿਓ ਪਾਵਾਂਗੇ, ਥੋੜ੍ਹਾ ਜਿਹਾ ਇਹਦਾ ਟੇਸਟ ਹੋਰ ਵਧਾਉਣ ਲਈ। ਇਹ ਦੇਸੀ ਘਿਓ ਪਾਤਾ। ਹੁਣ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਕਸੂਰੀ ਮੇਥੀ। ਇਹ ਦੇਖੋ, ਆਪਣੀ ਚਟਣੀ ਬਣ ਕੇ ਤਿਆਰ ਆ। ਅੱਗੇ ਤੋਂ ਤੁਸੀਂ ਸਾਡੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।